ਨਿੱਜੇ ਸੇਕ ਕਮ ਗਿੱਤਾ ਐ ਐਮਪੀ ਸਾਹਿਬ ਖਾਲਸਾਣ ਦਾ ਜਦੋਂ ਹਰਮੰਦਰ ਸਾਹਿਬ ਤੇ ਟਕਿਆ ਸੰਤ ਬਾਬਾ ਦਰਸ਼ਨ ਸਿੰਘ ਜੀ ਨੇ ਕਿਹਾ ਸੀ ਸਰ ਤਰਨਾਬਾ ਕਰਨੈ ਸਿੰਘ ਜੀ ਨੇ ਵੀ ਕਾ ਕਰਦੀ ਨਹੀਂ ਰੱਖੀ ਜੋ ਤੁਸੀਂ ਹਮੇਤੀ ਖਾਲਸਾਣ ਖਾਲਸਾਣ ਦੀ ਨਹੀਂ ਰੱਖੀ ਜੋ ਅਸੀਂ ਜੀ ਸਾਡਾ ਨਾ ਮੇਰਾ ਆਪਣਾ ਸੋਚਣਾ ਇਹ ਹੈ ਬਈ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਈਏ ਉਦੇ ਵਿੱਚ ਇਹ ਆਪਣਾ ਖਾਲਸਾਤਨ ਆ ਜਾਊਗਾ ਵਿੱਚ ਉਹਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਹਦੇ ਵਿੱਚ ਸਾਰਿਆਂ ਨੂੰ ਬਰਾਬਰ ਸੀ ਸਾਰਿਆਂ ਵਾਸਤੇ ਉਹਦੇ ਵਿੱਚ ਕੋਈ ਭੇਦਭਾਵ ਨਹੀਂ ਸੀ ਮੁਸਲਮਾਨਾਂ ਨੂੰ ਆਪਣੇ ਸਥਾਨ ਮਿਲੇ ਹੋਏ ਸੀ ਹਿੰਦੂਆਂ ਨੂੰ ਵਪਾਰ ਦਾ ਮਿਲਿਆ ਹੋਇਆ ਸੀ ਮਤਲਬ ਸਾਰੇ ਬਰਾਬਰ ਸੀ ਮੈਂ ਵੀ ਇਹਹੀ ਚਾਹਨਾ ਵੀ ਜਿਵੇਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਦੁਆਰਾ ਆਵੇ ਤਾਂ ਕਿ ਜੋ ਆਪਾਂ ਫੇਰ ਸਾਰੇ ਇਕੱਠੇ ਹੋ ਕੇ ਰਹਿ ਸਕੀਏ ਅਸੀਂ ਖਾਲਿਸਤਾਨ ਦੀ ਜਿਹੜੀ ਗੱਲ ਹੈ ਅਸੀਂ ਜਿਹੜਾ ਦੌਰ ਨਿਕਲੇ ਆ ਪੰਜਾਬ ਦਾ ਮੈਂ ਉਹਦੇ ਹੱਕ 'ਚ ਨਹੀਂ ਐ ਮੈਂ ਇਹ ਚਾਹੁੰਦਾ ਵੀ ਕਿਸੇ ਵੀ ਗੱਲ ਦਾ ਨਾ ਹੱਲ ਆਖਰ ਤਾਂ ਟੇਬਲ ਤੇ ਬਹਿ ਕੇ ਹੀ ਹੋਣਾ ਹੈ ਟੇਬਲ ਟਾਕ ਨਾਲ ਹੀ ਹੋਣਾ ਹੈ ਬਈ ਆਪਾਂ ਕੋਈ ਵੀ ਆਪਣੀ ਜੇ ਗੱਲ ਮਨਾਉਣੀ ਹੈ ਜੇ ਕੋਈ ਵੀ ਗੱਲ ਹੈ ਆਪਾਂ ਟੇਬਲ ਟਾਕ ਦੇ ਵਿੱਚ ਮੈਂ ਜ਼ਿਆਦਾ ਵਿਸ਼ਵਾਸ ਰੱਖਦਾ ਐਂਬੀ ਸਾਹਿਬ ਕੀ ਕਿਹਦਾ ਸਮਰਥਨ ਕਰੋਗੇ ਆਜ਼ਾਦ ਦਿੱਤੇ ਹੋ ਕਾਂਗਰਸ ਪਾਰਟੀ ਦਾ ਜਾਂ ਬੀਜੇਪੀ ਦਾ ਆਜ਼ਾਦ ਹੀ ਰਾਵਾਂਗੇ ਜੀ ਸੱਚ ਚਾਰ ਹਲਕਿਆਂ ਦੀ ਚੋਣ ਹੋਣੀ ਹੈ ਵਿਧਾਨ ਸਭਾ ਹਾਂ ਜੀ ਮਤਲਬ ਸੰਗਤ ਉਹਨੇ سپورਟ ਦਿੱਤੀ ਆ ਪਾਦਵਾ ਦਿੱਤਾ ਤੁਹਾਡੇ ਰੱਖ ਚ ਹਾਂਜੀ ਬਾਈ ਮunicipal council ਦੀ ਗੱਲ ਹੋਈ ਹੋਊ ਬਾਪੂ ਜੀ ਦੀ ਅੱਗੇ 4 ਵਿਧਾਨ ਸਭਾ ਹਸਤੀਆਂ ਚੋਣ ਲੜਨ ਦਾ ਕੀ ਪਲਾਨ ਹੈ ਸਾਡੇ ਹਾਲੇ ਕੋਈ ਪਲਾਨ ਨਹੀਂ ਜੋ ਬਾਪੂ ਜੀ ਕਹਿਣਗੇ ਅਸੀਂ ਉਵੇਂ ਕਰਾਂ ਉਹਨਾਂ ਨਾਲ ਸਾਡੇ ਇਸ ਵਿਸ਼ੇ ਤੇ ਗੱਲ ਹੋਈ ਸੀ ਉਹ ਜਿਮਨੀ ਜੋਲ ਚ ਭਾਗ ਲੈਣਾ ਨਹੀਂ ਚਾਹ ਰਹੇ ਪਰ ਫਿਰ ਵੀ ਸਮੇਂ ਦੇ ਹਾਲਾਤ ਨਾਲ ਜੇ ਕੋਈ ਜ਼ਰੂਰਤ ਸਮਝੀ ਜਾਊਗੀ ਜਾਂ ਸੰਗਤਾਂ ਸਮਝਣ ਗਿਆ ਤੇ ਫਿਰ ਕੋਈ ਉਸ ਟਾਈਮ ਤੇ ਫੈਸਲਾ ਲਿਆ ਜਾਏ ਐਸ.ਪੀ.ਸੀ. ਬਾਰੇ ਕੋਈ ਗੱਲ ਹੋਈ ਸੀ ਐਸ.ਪੀ.ਸੀ. ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਵੀ ਲੜਾਂਗੇ ਤੇ ਬਾਕੀ ਅਸੀਂ ਸੰਗਤਾਂ ਨੂੰ ਪੂਰੇ ਕੋਰਜੋਰ ਤੁਹਾਡੇ ਮਾਧਿਅਮ ਇਬਰਾਹੀਮ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਉਣ ਤੇ ਇਹਦੇ ਵਾਸਤੇ ਜੋ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ ਇਹਦੇ ਵਾਸਤੇ ਸਾਡੇ ਸਿੱਖਾਂ ਦਾ ਬਹੁਤ ਧਿਆਨ ਘਟਿਆ ਇਧਰ ਸਾਨੂੰ ਸਾਰਿਆਂ ਨੂੰ ਧਿਆਨ ਦੇ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਵੋਟਾਂ ਬਣਾਉਣੀਆਂ ਜਾਂ ਅੱਗੇ ਵਾਸਤੇ ਚੰਗੇ ਉਮੀਦਵਾਰਾਂ ਦੀ ਤਿਆਰੀ ਕਰਨੀ ਅੱਜ ਦਾ ਸੁਖਵੀਰਵਾਦ ਨੂੰ ਤਾਲਬ ਕੀਤਾ ਕਾਲਤਖ ਸਾਹਿਬ ਨੇ ਪਿੱਛੇ ਜੋ ਗੱਟੀਆਂ ਹੋਈਆਂ ਨੇ ਜੋ ਗਰਾਹ ਕੀਤੇ ਨੇ ਉਹਨਾਂ ਦੇ ਸਮ ਕੀ ਸਮਝਦੇ ਆਪਾਂ ਸਰ ਨਹੀਂ ਚਲੋ ਜੀ ਉਹ ਤੇ ਉਹਨਾਂ ਦਾ ਇੰਟਰਨਲ ਮਾਮਲਾ ਵਾ ਉਹ ਜੋ ਕੀਤਾ ਜਾਂ ਉਹਨਾਂ ਨੇ ਜੋ ਜੱਡੇ ਵੱਡੇ ਗਲਾਹ ਕੀਤੇ ਮੇਰੇ ਖਿਆਲ ਆ ਕਿ ਉਹ ਕੌਮ ਨੇ ਉਹਨਾਂ ਨੂੰ ਉਹਦੀ ਸਜ਼ਾ ਵੈਸੇ ਹੀ ਦੇ ਰਹੇ ਕਿ ਉਹਨਾਂ ਨੂੰ ਰਕਾਰ ਦਿੱਤਾ ਇਸ ਕਰਕੇ ਅਸੀਂ ਅਕਾਲ ਤੱਕ ਦੇ ਬਹੁਤ ਉਹ ਸਾਡੇ ਵੱਲ ਇਸ ਤਰ੍ਹਾਂ ਕਰ ਹੈ ਜੋ ਉਹਨਾਂ ਦਾ ਫੈਸਲਾ ਹੋ ਠੀਕ ਹੈ ਬੰਦੀ ਸੀ ਦਾ ਦੀ ਰਿਹਾਈ ਨੂੰ ਲੈ ਕੇ ਤੁਹਾਡਾ ਕੀ ਕਦਰ ਹੈ ਅਸੀਂ ਜੀ ਹੁਣ ਮੇਰੀ ਮੰਨ ਸੀਗਾ ਮੇਰੀ ਗੱਲ ਚੱਲਦੀ ਸੀ ਵੀ ਮੈਂ ਐਮਨ ਸਾਹਿਬ ਤੋਂ ਟਾਈਮ ਲਵਾਂ ਹੋਮ ਮਿਨਿਸਟਰ ਤੋਂ ਤੇ ਸਾਡੇ ਤਿੰਨ ਮੁੱਦੇ ਮੇਨ ਹੈ ਤਿੰਨ ਮੁੱਦੇ ਮੇਨ ਹੈ ਵੀ ਮੈਂ ਉਹ ਤਿੰਨਾਂ ਦੀ ਗੱਲ ਚੱਕਾਂ ਉਹਨਾਂ ਕੋਲੇ ਇੱਕ ਤਾਂ ਬੰਦੀ ਸਿੰਘਾਂ ਦਾ ਇੱਕ ਦੂਜਾ ਕਿਸਾਨਿਆਂ ਦਾ ਐਮਐਸਪੀ ਦਾ ਐਮਐਸਪੀ ਵੀ ਬਿੱਲ ਪਾਸ ਕਰਕੇ ਹੋਵੇ ਜਿਹੜੇ 700 ਸਿੰਘ ਸ਼ਹੀਦ ਹੋਏ ਸੀ ਉਹਨਾਂ ਨੂੰ ਇੱਕ ਤਾਂ ਮੁਆਵਜ਼ਾ ਮਿਲੇ ਤੇ 700 ਦੇ 700 ਪਰਿਵਾਰਾਂ ਨੂੰ ਨੌਕਰੀ ਮਿਲੇ ਤੇ ਇਹ ਇੱਕ ਤੀਜਾ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੁੰਦੀ ਹੈ ਨਾ ਉਹਦੇ ਵਿੱਚ ਜਿਹੜੀ ਇੰਪ੍ਰਿਜ਼ਨਮੈਂਟ ਹੈ ਉਹ ਹੈ 3 ਸਾਲ 3 ਸਾਲ ਦੀ ਜੇ ਤੁਹਾਨੂੰ ਲੋਅਰ ਕੋਰਟ ਤੇ سزا ਹੁੰਦੀ ਹੈ ਨਾ ਨਾਲ ਦੀ ਨਾਲ ਤੁਹਾਡੀ ਹਾਈ ਕੋਰਟ ਤੋਂ ਜ਼ਮਾਨਤ ਹੋ ਜਾਂਦੀ ਹੈ ਉਹਦੇ ਵਿੱਚ ਅਸੀਂ ਮਿਨੀਮਮ ਲਾਈਫ ਇੰਪ੍ਰਿਜ਼ਨਮੈਂਟ ਚਾਹੁੰਦੇ ਹਾਂ